ਦੱਸ ਦਈਏ ਕਿ ਬਹੁਤ ਮਾੜੀ ਘਟਨਾ ਹੋਈ ਆ, ਬਹੁਤ ਦੁਖਦਾਈ ਘਟਨਾ ਹੋਈ ਆ ਕਿ ਇੱਕ ਵਸੀਕਾ ਭਰਾ ਜੋ ਲੰਬੇ ਸਮੇਂ ਤੋਂ ਦੀਨਾਨਗਰ ਦੀ ਇਸ ਮਾਰਕੀਟ ਦੇ ਵਿੱਚ ਵਸੀਕੇ ਦਾ ਕੰਮ ਕਰਦਾ ਸੀ, ਜਿਸ ਦੀ ਅੱਜ ਅਚਨਚੇਤ ਜਿਹੜੀ ਹੈ ਉਹ ਮੌਤ ਹੋ ਗਈ ਹੈ। ਔਰ ਦੱਸ ਦਈਏ ਕਿ ਉਹ ਥੋੜੇ ਬਿਮਾਰ ਸਨ ਔਰ ਜੇਰੇ ਇਲਾਜ ਸਨ, ਲੇਕਿਨ ਵਸੀਕੇ ਜਿਹੜੇ ਆ ਇਹ ਮਾਰਕੀਟ ਦੀਨਾਨਗਰ ਦੇ ਵਿੱਚ ਖੁੱਲੀ ਆ ਔਰ ਇਹਨਾਂ ਵੱਲੋਂ ਇੱਕ ਪ੍ਰਣ ਕੀਤਾ ਗਿਆ ਕਿ ਸਾਡੇ ਇੱਕ ਸੱਜਣ ਦੀ, ਸਾਡੇ ਇੱਕ ਭਰਾ ਦੀ ਅੱਜ ਮੌਤ ਹੋ ਗਈ ਆ, ਸਾਡੇ ਨਾਲ ਰਹਿੰਦਾ ਸੀ, ਔਰ ਮਾਰਕੀਟ ਜਿਹੜੀ ਆ ਅੱਜ ਸ- ਬੰਦ ਰੱਖੀ ਜਾਵੇਗੀ। ਜੇ ਕਿਸੇ ਨੇ ਕੋਈ ਵੀ ਵਸੀਕੇ ਦਾ ਕੰਮ ਕਰਾਉਣਾ, ਰਜਿਸਟਰੀ ਦਾ ਕੰਮ ਕਰਾਉਣਾ ਹੈ, ਔਰ ਕੱਲ ਵਾਲੇ ਦਿਨ ਤੇ ਪਾਇਆ ਜਾਵੇਗਾ। ਔਰ ਦੱਸ ਦਈਏ ਕਿ ਜਿਹੜੇ ਵਸੀਕੇ ਭਰਾ ਨੇ ਇਹ ਇੱਥੇ ਬੈਠੇ ਨੇ, ਇਹ ਦੀਨਾਨਗਰ ਦੀ ਜਿਹੜੀ ਮਾਰਕੀਟ ਹੈ ਇਸ ਦੇ ਵਿੱਚ ਉਸਨੇ ਲੰਬਾ ਸਮਾਂ ਕੰਮ ਕਰਿਆ ਵਸੀਕੇ ਭਰਾ ਨੇ, ਕਿਉਂਕਿ ਲਗਭਗ ਤੀਹ ਸਾਲ ਇੱਥੇ ਕੰਮ ਕੀਤਾ ਹੈ। ਔਰ ਆਪਸ ਵਿੱਚ ਪਿਆਰ ਬਣ ਜਾਂਦਾ ਬੰਦੇ ਦਾ ਜਦੋਂ ਲੰਬਾ ਸਮਾਂ ਇੱਥੇ ਰਹਿੰਦਾ ਹੈ। ਔਰ ਗੱਲ ਕਰਦੇ ਹਾਂ ਕਿ ਇੱਕ ਇੱਥੇ ਅਨਲ ਵਸੀਕਾ ਆਪਣਾ ਭਰਾ, ਇਹਦੇ ਨਾਲ ਗੱਲ ਕਰਦੇ ਹਾਂ, ਲੰਬੇ ਸਮੇਂ ਤੋਂ ਇਹਨਾਂ ਦੇ ਵਿੱਚ ਕੰਮ ਕੀਤਾ ਹੈ। ਔਰ ਜੇ ਗੱਲ ਕਰੀਏ, ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਭਰਾ ਜੀ, ਕਿਵੇਂ ਵੇਖਦੇ ਹੋ ਕਿ ਤੁਹਾਡਾ ਭਰਾ ਵਸੀਕੇ ਵਾਲਾ ਲ- ਲਗਭਗ ਤੀਹ ਸਾਲ ਤੋਂ ਕੰਮ ਕਰਦਾ ਸੀ, ਅੱਜ ਤੁਰ ਗਿਆ, ਤੇ ਮਾਰਕੀਟ ਜਿਹੜੀ ਆ ਉਹ ਬੰਦ ਕਰਨ ਦਾ ਸਾਰਿਆਂ ਨੇ ਇੱਕ ਸੋਚਿਆ ਕਿ ਅੱਜ ਦਾ ਦਿਨ ਬੰਦੇ ਨੂੰ ਇੱਕ ਸ਼ਰਧਾਂਜਲੀ ਦਿੱਤੀ ਜਾਵੇਗੀ, ਔਰ ਤੁਹਾਡੇ ਕੀ ਵਿਚਾਰ ਨੇ?
ਬਿਲਕੁਲ, ਬਿਲਕੁਲ, ਬਿਲਕੁਲ ਜੀ। ਮੈਂ ਨਾ ਬਿਲਕੁਲ ਜੀ, ਬਿਲਕੁਲ, ਉਹਨਾਂ ਦੇ ਜੇ ਸਾਥੀ ਸਾਡਾ ਰਿਹਾ, ਕਾਫੀ ਦੇਰ ਤੋਂ ਸਾਡਾ ਕੰਮ ਕੀਤਾ, ਤਾਂ ਚਾਹੀਦਾ ਕਿ ਉਹਨਾਂ ਵਾਸਤੇ ਦੁਕਾਨਾਂ ਬੰਦ ਕਰਨੀ ਚਾਹੀਦੀ।
ਤੇ ਤੁਸੀਂ ਹੁਣ ਜਿਹੜੇ ਵਸੀਕੇ ਦੀ ਮਾਰਕੀਟ ਹੈ ਇਹ ਬੰਦ ਕਰ ਰਹੇ ਹੋ?
ਅੱਜ ਰਜਿਸਟਰੀ ਦਾ ਕੰਮ ਨਾ ਕੀਤਾ ਜਾਵੇ,
ਰਜਿਸਟਰੀਆਂ ਦਾ ਕੰਮ ਜਿਹੜਾ ਵਾ ਉਹ ਤਕਰੀਬਨ ਬੰਦ ਕੀਤਾ ਜਾਵੇਗਾ ਜਾਂ ਮਾਰਕੀਟ ਬੰਦ ਕੀਤੀ ਜਾਵੇਗੀ?
ਬੰਦ ਕੀਤਾ ਜਾਵੇ,
ਜਿਹੜਾ ਆਮ ਮਾਰਕੀਟਾਂ ਵਿੱਚ, ਬਾਜ਼ਾਰਾਂ 'ਚ ਤੁਸੀਂ ਵੇਖੋ ਸ਼ਟਰ ਸੁੱਟੇ ਜਾਂਦੇ ਆ,
ਜਾਂ ਰਜਿਸਟਰੀ ਵਾਲੇ ਕੰਮ ਬੰਦ। ਦੇਖੋ ਜੀ, ਰਜਿਸਟਰੀ ਵਾਲੇ ਕੰਮ ਬੰਦ ਕਰਨੇ ਅੱਜ, ਰਜਿਸਟਰੀ ਵਾਲੇ ਕੰਮ ਬੰਦ ਕਰਨੇ ਆ। ਬਾਕੀ ਹੁਣ ਆਏ ਦੇ ਆ, ਘਰੋਂ ਆਏ ਦੇ, ਤੇ ਦੁਕਾਨ ਤੇ ਦੋ ਮਿੰਟ ਸਾਰੇ ਬਹਿ ਕੇ ਸੋਖ ਸਮ ਹਾਂ ਹਾਂ ਉਹ ਉਹ ਹੱਲ ਕਰ ਦਿੰਦੇ ਆ, ਬਾਕੀ ਰਜਿਸਟਰੀ ਵਾਲੇ ਕੰਮ ਨਹੀਂ ਪਾਵਾਂਗੇ ਅੱਜ।
ਕਈ ਦੂਰੋਂ ਆਏ ਆ, ਉਹਨਾਂ ਦਾ ਵੀ ਕਈ ਤਰ੍ਹਾਂ ਦੇ ਕੰਮ ਹੈਗੇ, ਉਹ ਵੀ ਕਰਨੇ ਆ। ਹਾਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤੇ ਸਰ ਕਹਿਣਾ ਚਾਹੁੰਦੇ, ਬਹੁਤ ਮਾੜੀ ਘਟਨਾ ਹੋਈ ਹੈ।
ਤੇ ਰਜਿਸਟਰੀਆਂ ਜਿਹੜੀਆਂ
ਬਹੁਤ ਵਧੀਆ ਬੰਦੇ ਸੀ। ਅੱਜ ਆਪਾਂ ਰਜਿਸਟ੍ਰੇਸ਼ਨ ਦਾ ਕੰਮ ਕੋਈ ਨਹੀਂ ਕਰਨਾ ਹੈਗਾ।
ਇਹ ਲਗਭਗ ਤੀਹ ਸਾਲ ਤੋਂ ਇੱਥੇ ਤੁਹਾਡੇ ਕੋਲ ਰਹਿੰਦੇ ਸੀ,
ਸਾਡੇ ਨਾਲ ਰਹਿੰਦੇ, ਬਹੁਤ ਵਧੀਆ ਸੁਭਾਅ ਦੇ ਸੀ, ਬਹੁਤ ਵਧੀਆ ਇਨਸਾਨ ਸੀ।
ਤੇ ਜਿਹੜੀਆਂ ਰਜਿਸਟਰੀਆਂ ਅੱਜ ਬੰਦ ਕੀਤੀਆਂ ਜਾਣਗੀਆਂ।
ਬਹੁਤ ਮਾੜੀ ਗੱਲ ਹੋਈ। ਰਿਸ਼ਤਿਆਂ ਦਾ ਕੰਮ ਆਪਾਂ ਬਿਲਕੁਲ ਨਹੀਂ ਅੱਜ ਕਰਨਾ ਜੀ। ਆਪਾਂ ਤਾਂ ਉਹਦੇ ਘਰ ਅਫਸੋਸ ਵਾਸਤੇ ਜਾਣਾ ਜੀ। ਇਸ ਕਾਰਨ ਆਪਾਂ ਨਹੀਂ ਕਰਨਾ ਚਾਹੁੰਦੇ ਕੋਈ।
ਦੱਸ ਦੱਸ ਦਈਏ ਕਿ ਇਹ ਵਸੀਕੇ ਦੀ ਮਾਰਕੀਟ ਹੈ, ਔਰ ਜੇ ਗੱਲ ਕਰੀਏ ਤਾਂ ਹੋਰ ਵੀ ਵਸੀਕੇ ਵਾਲੇ ਭਰਾ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਔਰ ਇਹ ਕੀ ਕਹਿਣਾ ਚਾਹੁੰਦੇ ਨੇ, ਕਿਵੇਂ ਸ਼ਰਧਾਂਜਲੀ ਦਿੰਦੇ ਨੇ ਆਪਣੇ ਉਸ ਭਰਾ ਨੂੰ ਜਿਹਨੇ ਲੰਬੇ ਸਮੇਂ ਤੋਂ ਇਹਨਾਂ ਵਿੱਚ ਕੰਮ ਕਰਿਆ। ਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਿੰਦਰ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਜੀ।
ਠੀਕ ਹੈ ਜੀ। ਸਰ, ਕਿਵੇਂ ਸ਼ਰਧਾਂਜਲੀ ਦੇਣਾ ਚਾਹੁੰਦੇ ਹੋ? ਇੱਕ ਭਰਾ ਤੁਹਾਡੇ ਨਾਲ ਤੀਹ ਸਾਲ ਤੋਂ ਕੰਮ ਕਰਦਾ ਸੀ।
ਅਸੀਂ ਬੜਾ ਦੁੱਖ ਹੋਇਆ ਸਾਨੂੰ ਜੀ, ਸਾਡਾ ਗੁਰਦਿਆਲ ਸਿੰਘ ਜੀ ਵਸੀਕਾ ਨਵੀਸ ਬੜਾ ਪੁਰਾਣਾ, ਸਾਡੇ ਤੋਂ ਵੀ ਕਾਫੀ ਪਹਿਲਾਂ ਦਾ ਵਸੀਕੇ ਦਾ ਕੰਮ ਕਰਦਾ ਸੀਗਾ। ਤੇ ਕੱਲ ਅਸੀਂ ਗਏ ਆ ਸਗੋਂ ਪਤਾ ਲੈਣ ਉਹਦੇ ਘਰ, ਕੱਲ ਪਤਾ ਕਰਕੇ ਆਏ ਆ ਉਹਨੂੰ, ਉਹਦੇ ਕੋਲ ਚਾਹ ਪੀ ਕੇ ਆਏ ਆ, ਬਹਿ ਕੇ ਆਏ ਆ ਉਹਦੇ ਕੋਲ ਘੜੀ। ਰਾਤ ਸਾਨੂੰ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਆ, ਬੜਾ ਦੁੱਖ ਹੋਇਆ।
ਤੇ ਬਹੁਤ ਵਧੀਆ ਬੰਦਾ ਸੀਗਾ ਉਹ। ਤੇ
ਅੱਜ ਅੱਜ ਕੁਝ ਵਸੀਕਿਆਂ ਨੇ ਕਿਹਾ ਵਾ ਕਿ ਆਪਾਂ ਰਜਿਸਟਰੀਆਂ ਜਿਹੜੀਆਂ ਉਹ ਨਹੀਂ ਕਰਨੀਆਂ।
ਹਾਂਜੀ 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 ਅੱਜ ਕੰਮ ਬੰਦ ਕਰਨੇ ਆ ਜੀ, ਕੋਈ ਗੱਲ ਨਹੀਂ, ਅੱਜ ਕੰਮ ਬੰਦ ਆ ਜੀ, ਅੱਜ ਰਜਿਸਟਰੀਆਂ ਦਾ ਕੰਮ ਬੰਦ ਆ ਜੀ। ਅੱਜ ਉਹਨੂੰ ਸ਼ਰਧਾਂਜਲੀ ਦਿੰਦੇ ਆ ਉਹਨੂੰ, ਸਾਡਾ ਭਰਾ ਆ ਉਹ, ਅੱਜ ਕੰਮ ਬੰਦ ਆ ਜੀ।
ਠੀਕ ਹੈ, ਧੰਨਵਾਦ ਜੀ। ਹਾਂ, ਗੱਲ ਕਰੀਏ ਤਾਂ ਹੋਰ ਵੀ ਹੋਰ ਵੀ ਵਸੀਕੇ ਵਾਲੇ ਭਰਾ ਇੱਥੇ ਬਹੁਤ ਪੁਰਾਣੇ ਸੀਨੀਅਰ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਵੇਖਦੇ ਹੋ, ਇੱਕ ਵਸੀਕੇ ਵਾਲਾ ਭਰਾ ਲੰਬੇ ਸਮੇਂ ਤੋਂ ਤੁਹਾਡੇ ਨਾਲ ਕੰਮ ਕਰਦਾ ਸੀ, ਅੱਜ ਤੁਰ ਗਿਆ?
ਅੱਜ ਸਵੇਰੇ ਪਤਾ ਲੱਗਾ ਸਾਨੂੰ ਵੀ ਉਹਨਾਂ ਦੀ ਅਚਾਨਕ ਡੈਥ ਹੋ ਗਈ ਆ।
ਤੇ ਅੱਜ ਜਿਹੜੀਆਂ ਰਜਿਸਟਰੀਆਂ ਵਾ, ਇਹਨਾਂ ਨੇ ਇੱਕ ਕੀ ਗੱਲ ਕਰੀ ਆ ਮਾਰਕੀਟ ਵਾਲਿਆਂ ਕਿ ਰਜਿਸਟਰੀਆਂ ਜਿਹੜੀਆਂ ਉਹ ਅੱਜ ਨਹੀਂ ਕੀਤੀਆਂ ਜਾਣਗੀਆਂ, ਬਾਕੀ ਕੰਮ ਲੋਕਾਂ ਦੇ ਜਿਹੜੇ ਦੂਰ ਦਰੇਡੇ ਤੋਂ ਆਏ ਨੇ, ਕਈ ਤਰ੍ਹਾਂ ਦੇ ਕੰਮ ਆ, ਉਹ ਭੁਗਤਾਏ ਜਾਣਗੇ। ਇਸ ਤਰ੍ਹਾਂ ਕੁਝ ਵਿਚਾਰ?
ਹਾਂਜੀ, ਅੱਜ ਦੇ ਦਿਨ ਰਜਿਸਟਰੀ ਵਾਲਾ ਕੋਈ ਕੰਮ ਨਹੀਂ ਕੀਤਾ ਜਾਏਗਾ, ਜਿਹੜਾ ਵੀ ਹੋਏਗਾ। ਬਾਕੀ ਜਿਹੜੇ ਬੰਦੇ ਆਏ ਆ ਸਿਰਫ ਉਹਨਾਂ ਦਾ ਅੱਜ ਬਾਕੀ ਕੰਮ ਕੀਤੇ ਜਾਣਗੇ ਅਤੇ ਰਜਿਸਟਰੀ ਦਾ ਕੰਮ ਅੱਜ ਕੋਈ ਨਹੀਂ ਕੀਤਾ ਜਾਏਗਾ।
ਠੀਕ ਹੈ, ਧੰਨਵਾਦ ਜੀ। ਦੱਸ ਦਈਏ ਕਿ ਅਫਸੋਸ ਦੀ ਗੱਲ ਹੈ, ਬਹੁਤ ਅਫਸੋਸ ਦੀ ਗੱਲ ਹੈ, ਔਰ ਮਾਰਕੀਟ ਨੂੰ ਇੱਕ ਦੂਸਰੇ ਦਾ ਸਾਥ ਦੇਣਾ ਚਾਹੀਦਾ ਔਰ ਹਰ ਬੰਦੇ ਦੀ ਕਦਰ ਹੋਣੀ ਚਾਹੀਦੀ ਆ। ਲੰਬੇ ਸਮੇਂ ਤੋਂ ਇਸ ਮਾਰਕੀਟ ਵਿੱਚ ਰਹਿੰਦਾ ਸੀ ਔਰ ਲੰਬੇ ਸਮੇਂ ਤੋਂ ਇਹਨਾਂ ਲੋਕਾਂ ਦੇ ਵਿੱਚ ਵਿਚਰਦਾ ਸੀ ਔਰ ਨਿੱਘੇ ਸੁਭਾਅ ਦਾ ਮਾਲਕ ਸੀ ਗੁਰਦਿਆਲ ਸਿੰਘ, ਜੋ ਦੀਨਾਨਗਰ ਦੇ ਵਸੀਕੇ 'ਚ ਕੰਮ ਕਰਦਾ ਸੀ ਔਰ ਰਜਿਸਟਰੀਆਂ ਵਗੈਰਾ ਲਿਖਦਾ ਸੀ। ਅੱਜ ਉਸ ਦੀ ਇੱਕ ਲੰਬੀ ਬਿਮਾਰੀ ਤੋਂ ਬਾਅਦ ਇੱਕ ਮੌਤ ਹੋ ਗਈ ਹੈ ਔਰ ਫਿਰ ਇਹਨਾਂ ਨੇ ਪ੍ਰਣ ਕੀਤਾ ਕਿ ਅਸੀਂ ਅੱਜ ਰਜਿਸਟਰੀਆਂ ਨਹੀਂ ਕਰਾਂਗੇ, ਲੇਕਿਨ ਕੁਝ ਦੇ ਮਨ ਵਿੱਚ ਆ ਰਿਹਾ ਕਿ ਅਸੀਂ ਕੋਈ ਵੀ ਕੰਮ ਨਹੀਂ ਕਰਾਂਗੇ। ਫਿਰ ਗੱਲ ਕਰੀਏ ਤਾਂ ਬਹੁਤ ਦੂਰੋਂ ਦੂਰੋਂ ਕਈ ਪਰਿਵਾਰ ਦੇ ਮੈਂਬਰ ਆਏ ਨੇ, ਕੁਝ ਆਪਣੀਆਂ ਡਿਊਟੀਆਂ ਨੂੰ ਛੱਡ ਕੇ ਛੁੱਟੀ ਲੈ ਕੇ ਆਏ ਨੇ, ਉਹਨਾਂ ਦੇ ਵੀ ਕਈ ਰੁਝੇਵੇਂ ਨੇ, ਉਹ ਰੁਝੇਵੇਂ ਵੀ ਜਿਹੜੇ ਕਿਤੇ ਖਰਾਬ ਹੁੰਦੇ ਨਜ਼ਰ ਆਉਂਦੇ ਨੇ। ਫਿਰ ਇਸ ਕਰਕੇ ਇਹਨਾਂ ਵਿਚਾਰ ਕੀਤਾ ਕਿ ਇਕੱਲਾ ਰਜਿਸਟਰੀਆਂ ਹੀ ਜਿਹੜੀਆਂ ਉਹ ਕੈਂਸਲ ਕੀਤੀਆਂ ਜਾਣਗੀਆਂ, ਰਜਿਸਟਰੀਆਂ ਜਿਹੜੀਆਂ ਉਹ ਨਹੀਂ ਕੀਤੀਆਂ ਜਾਣਗੀਆਂ, ਬਾਕੀ ਸਾਰੇ ਹੀ ਨਿੱਕੇ ਨਿੱਕੇ ਕੰਮ ਜਿਹੜੇ ਆ ਉਹ ਲੋਕਾਂ ਦੇ ਥੋੜ੍ਹੇ ਜਿਹੜੀ ਫਾਰਮੈਲਿਟੀ ਤੌਰ 'ਤੇ ਜਿੰਨੇ ਕੁ ਕੰਮ ਹੈ ਉਹ ਕੀਤੇ ਜਾਣਗੇ, ਜਿਹਦੇ ਨਾਲ ਸਾਰਿਆਂ ਦੇ ਵਿੱਚ ਇੱਕ ਰੋਸ ਦੀ ਲਹਿਰ ਹੈ ਔਰ ਇਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਆਸ ਬਣਾ ਕੇ ਰੱਖਣੀ ਚਾਹੀਦੀ ਆ ਕਿ ਪਰਮਾਤਮਾ ਜਿਹੜਾ ਵਾ ਉਹ ਕਿਤੇ ਨਾ ਕਿਤੇ ਕਿਸੇ ਰੂਪ ਵਿੱਚ ਕਿਸੇ ਦੇ ਹਰ ਬੰਦੇ 'ਚ ਵੱਸਦਾ ਔਰ ਉਸ ਦੀ ਕਦਰ ਕਰਨੀ ਚਾਹੀਦੀ ਹੈ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।